ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕੱਲ੍ਹ usa ਦਾ ਰੁਝਾਨ ਬਹੁਤ ਵਧਿਆ ਹੋਇਆ, ਬਹੁਤ ਸਾਰੇ ਸਟੂਡੈਂਟ usa ਜਾਣਾ ਚਾਹੁੰਦੇ ਨੇ। usa ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇ ਨਾਲ ਪਹੁੰਚ ਸਕਦੇ ਹੋ, ਖਾਸ ਤੌਰ ਤੇ ਫੈਮਿਲੀ ਦੇ ਨਾਲ ਜੇ ਤੁਸੀਂ ਜਾਣਾ ਹੈ ਤਾਂ ਟੂਰਿਸਟ ਵੀਜ਼ੇ ਦੇ ਲਈ ਵੀ ਕੀ ਕੀ ਆਪਸ਼ਨਸ ਨੇ, ਕੀ ਐਲੀਜੀਬਿਲਟੀ ਹੋਣੀ ਚਾਹੀਦੀ ਹੈ, ਸਾਰੀਆਂ ਜੋ ਵੀ ਤੁਹਾਡੇ ਸਵਾਲ ਨੇ ਉਹਨਾਂ ਦੇ ਜਵਾਬ ਲਵਾਂਗੇ। ਸਾਡੇ ਨਾਲ ਨੇ ਗੁਰਪ੍ਰੀਤ ਕੌਰ ਬਾਠ ਮੈਮ, ਕ੍ਰੀਏਟਿਵ ਫਿਊਚਰ ਤੋਂ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਤੇ ਅੱਜ ਕੱਲ੍ਹ usa ਦਾ ਵੀ ਬਹੁਤ ਰੁਝਾਨ ਹੈ, usa ਦੇ ਵਿੱਚ ਬਹੁਤ ਸਟੂਡੈਂਟ ਜਾ ਰਹੇ ਆ। ਵੈਸੇ ਤਾਂ ਸਟੱਡੀ ਵੀਜ਼ੇ ਦੀ ਵੀ ਤੁਸੀਂ ਦੱਸੋ ਵੀ ਸਟੱਡੀ ਵੀਜ਼ੇ ਦਾ ਕਿਸ ਤਰ੍ਹਾਂ ਦਾ ਸਿਨੈਰੀਓ ਚੱਲ ਰਿਹਾ, ਨਾਲ ਦੇ ਨਾਲ ਜੇ ਕੋਈ ਟੂਰਿਸਟ ਵੀਜ਼ੇ ਤੇ ਜਾਣਾ ਚਾਹੁੰਦਾ ਉਸ ਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਹੈਗੀਆਂ?
ਦੇਖੋ ਪਲਵਿੰਦਰ ਜੀ, ਦੋਨੋਂ ਤਰ੍ਹਾਂ ਦੇ ਬੱਚਿਆਂ ਦੇ ਲਈ usa ਬੈਸਟ ਹੈ। ਇੱਕ ਤਾਂ ਬੱਚਾ ਹੈ ਕਿ ਹਾਈ ਪਰਸੈਂਟੇਜ ਵਾਲਾ ਬੱਚਾ ਹੈ, ਜਿਹੜਾ ਬੱਚਾ ਇੱਥੇ ਨਾਨ ਮੈਡੀਕਲ ਨਾਲ ਰਿਲੇਟਡ ਹੈ, ਉਹ ਬੱਚੇ ਦੇ ਲਈ ਬਿਗ ਅਪਰਚੂਨਿਟੀ ਆ। I T sector ਹੱਬ ਹੈ usa. usa ਦੇ ਵਿੱਚ ਜਿਹੜਾ ਬੱਚਾ ਸਟੱਡੀ ਇੱਕ ਵਾਰ ਕਰ ਗਿਆ ਅੱਛੀ ਯੂਨੀਵਰਸਿਟੀ ਦੇ ਵਿੱਚ, ਤੇ ਉਹਦੇ ਲਈ ਪੂਰਾ ਵਰਲਡ ਓਪਨ ਹੋ ਜਾਂਦਾ ਹੈ। ਤੇ ਦੂਸਰੇ ਜਿਹੜੇ ਮੈਂ ਬੱਚਿਆਂ ਦੀ ਗੱਲ ਕਰਾਂ, ਜਿਹੜੇ ਸਾਡੇ ਐਵਰੇਜ ਬੱਚੇ ਨੇ, ਜਿਨ੍ਹਾਂ ਦਾ ਆਈਲੈਟਸ ਨਹੀਂ ਕੀਤਾ, ਪੀਟੀਈ ਨਹੀਂ ਕੀਤੀ, ਜਾਂ ਸਟੱਡੀ ਦਾ ਗੈਪ ਪੈ ਗਿਆ, ਜਾਂ without IELTS ਅਪਲਾਈ ਕਰਨਾ ਚਾਹੁੰਦੇ ਆ, ਤੇ ਉਹਨਾਂ ਦੇ ਲਈ ਵੀ ਈਜ਼ੀ ਆਪਸ਼ਨ ਹੈ usa ਦੇ ਵਿੱਚ। ਔਰ usa ਦੇ ਵਿੱਚ ਬਹੁਤ ਲੰਬਾ ਚੌੜਾ ਪੇਪਰ ਵਰਕ ਨਹੀਂ ਹੈ। ਤੁਸੀਂ ਐਮਬੈਸੀ ਦੇ ਵਿੱਚ ਡਾਇਰੈਕਟ ਜਾਣਾ ਹੈ, ਐਮਬੈਸੀ ਦੇ ਵਿੱਚ ਅਪਲਾਈ ਕਰਨਾ, ਉੱਥੇ ਆਫੀਸਰ ਵੱਲੋਂ ਤੁਹਾਨੂੰ ਕੁਐਸਚਨਿੰਗ ਹੋਊਗੀ। ਉਹਦੇ ਵਿੱਚ ਤੁਸੀਂ ਕੁਐਸਚਨਿੰਗ ਕੀ ਹੋਊਗੀ ਕਿ ਤੁਸੀਂ ਇਸ ਕਾਲਜ 'ਚ ਐਡਮਿਸ਼ਨ ਕਿਉਂ ਲਈ ਆ ਔਰ ਇਸ ਕੋਰਸ ਦੇ ਲਈ, ਇਸ ਯੂਨੀਵਰਸਿਟੀਜ਼ ਦੇ ਲਈ ਕਿਉਂ ਜਾ ਰਹੇ ਹੋ। ਉਹਦੇ ਵਿੱਚ ਬਹੁਤ ਲੰਬਾ ਚੌੜਾ ਪ੍ਰੋਸੈਸ ਨਹੀਂ ਹੁੰਦਾ। ਆਈ ਟਵੰਟੀ ਹੁੰਦੀ ਹੈ ਜਿਹੜੀ ਅਸੀਂ ਕਾਲਜ ਤੋਂ ਲੈਣੀ ਹੁੰਦੀ ਹੈ। ਜਿਹੜੇ ਤੁਹਾਡਾ ਉੱਥੋਂ ਦੀ ਟਿਊਸ਼ਨ ਫੀਸ ਆ ਕਾਲਜ ਜਾਂ ਯੂਨੀਵਰਸਿਟੀ ਦੀ, ਉਹ ਤੁਸੀਂ ਆਫਟਰ ਵੀਜ਼ਾ ਪੇ ਕਰ ਸਕਦੇ ਹੋ, ਵੀਜ਼ੇ ਤੋਂ ਬਾਅਦ ਵੀ ਪੇ ਕਰ ਸਕਦੇ ਹੋ। ਉਹਦੇ ਵਿੱਚ ਜਿਹੜੀਆਂ ਆਪਸ਼ਨਸ ਨੇ ਬਹੁਤ ਜਿਹੜੀਆਂ ਲੰਮੀਆਂ ਚੌੜੀਆਂ, ਜਿਹੜੀਆਂ ਪੇਪਰ ਵਰਕ ਐਕਸਪਲਾਨੇਸ਼ਨ ਨਹੀਂ ਹੈ, ਜੋ ਇਸ ਟਾਈਮ ਕੈਨੇਡਾ ਔਰ ਆਸਟ੍ਰੇਲੀਆ ਦੇ ਵਿੱਚ ਚੱਲ ਰਹੀ ਹੈ। usa ਇਸ ਟਾਈਮ ਸਟੂਡੈਂਟਸ ਦੇ ਲਈ ਬਿਲਕੁਲ ਰਿਲੈਕਸ ਹੈ। ਈਜ਼ੀਲੀ ਜਿਹੜੇ ਬੱਚਿਆਂ ਦੇ usa ਦੇ ਵੀਜ਼ਾਸ ਆ ਰਹੇ ਨੇ, ਐਵਰੇਜ ਬੱਚਾ ਵੀ ਅਪਲਾਈ ਕਰ ਸਕਦਾ ਔਰ ਜਿਹੜਾ ਨੱਬੇ ਪਰਸੈਂਟੇਜ ਵਾਲਾ ਇੱਕ ਇੰਟੈਲੀਜੈਂਟ ਬੱਚਾ, ਉਹਦੇ ਲਈ usa ਬੈਸਟ ਅਪਰਚੂਨਿਟੀ ਹੈ। ਉਹਦੇ ਲਈ ਪੂਰਾ ਵਰਲਡ ਓਪਨ ਹੋ ਜਾਂਦਾ ਹੈ। usa ਤੋਂ ਬਹੁਤ ਸਾਰਾ ਬੱਚਾ ਜਿਹੜਾ ਰੀਪਲੇਸ ਕੀਤਾ ਜਾਂਦਾ ਹੈ ਅਲੱਗ-ਅਲੱਗ ਕੰਪਨੀਜ਼ ਦੇ ਵਿੱਚ। ਅੱਛੇ ਜਿਹੜਾ ਹੈ ਸਟੱਡੀ ਜਿਹੜਾ ਉਹਨਾਂ ਦੀ ਜਿਹੜੀ ਹੁੰਦੀ ਆ, ਉਹਦੇ ਬੇਸ ਦੇ ਉੱਤੇ ਉਹਨਾਂ ਦੀ ਅੱਛੀ ਜਿਹੜੀ ਆ ਕੱਲ੍ਹ ਦੇ ਦਿਨ ਇਨਕਮ ਸੋਰਸ ਹੁੰਦਾ ਹੈ। ਇਸ ਕਰਕੇ usa ਜਿਹੜੇ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ, ਉਹ ਸਭ ਤੋਂ ਪਹਿਲਾਂ ਮਾਈਂਡ ਮੇਕ ਕਰਨ ਕਿ ਅਸੀਂ ਯੂਨੀਵਰਸਿਟੀ 'ਚ ਜਾਣਾ ਹੈ ਜਾਂ ਕਾਲਜ 'ਚ ਜਾਣਾ ਹੈ। ਇੱਕ ਐਵਰੇਜ ਬੱਚੇ ਲਈ ਅਲੱਗ ਆਪਸ਼ਨਸ ਨੇ, ਇੱਕ ਇੰਟੈਲੀਜੈਂਟ ਬੱਚੇ ਲਈ ਅਲੱਗ ਆਪਸ਼ਨ ਨੇ। usa ਇਸ ਟਾਈਮ ਬਹੁਤ ਅੱਛੀ ਅਪਰਚੂਨਿਟੀਜ਼ ਨੇ ਔਰ ਅੱਛੀਆਂ ਸਕਾਲਰਸ਼ਿਪ ਦੇ ਨਾਲ ਸਾਡੇ ਕੋਲ ਯੂਨੀਵਰਸਿਟੀ ਕਾਲਜਸ ਅਵੇਲੇਬਲ ਨੇ, ਜਿਹਦੇ ਵਿੱਚ ਬੱਚਾ ਅਪਲਾਈ ਕਰਕੇ ਈਜ਼ੀਲੀ ਵੀਜ਼ਾ ਲੈ ਸਕਦਾ ਹੈ। ਸਿਰਫ ਤੁਸੀਂ ਕੀ ਕਰਨਾ ਹੈ? ਐਡਮਿਸ਼ਨ ਪੁੱਟ ਔਨ ਕਰਨੀ ਆ ਔਰ ਆਪਣੇ ਕੋਰਸ ਦੇ ਬਾਰੇ ਕਿੰਨੇ ਅਵੇਅਰ ਹੋ, ਜਿਹੜਾ ਤੁਸੀਂ ਕੋਰਸ ਲੈ ਰਹੇ ਹੋ ਤੁਹਾਨੂੰ ਉਹਦੇ ਵਿੱਚ ਕੀ ਅੱਗੇ ਅਪਰਚੂਨਿਟੀਜ਼ ਮਿਲ ਸਕਦੀਆਂ ਹੈ, ਕੀ ਤੁਹਾਡੇ ਫਿਊਚਰ ਇਨ ਫਿਊਚਰ ਪਲੈਨਿੰਗਸ ਨੇ, ਕਿਵੇਂ ਦੀ ਤੁਸੀਂ ਆਪਣੀ ਅੱਗੇ ਜਿਹੜੀਆਂ ਆਪਣੇ ਫਿਊਚਰ ਦੀਆਂ ਪਲੈਨਿੰਗ ਸੋਚ ਕੇ ਰੱਖੀਆਂ। usa ਉਹਨਾਂ ਬੱਚਿਆਂ ਦੇ ਲਈ ਆ ਜਿਹੜੇ ਬੱਚੇ ਇੱਕ ਆਪਣੀ ਅੱਛੀ ਸੈਟਲਮੈਂਟ ਔਰ ਅੱਛੇ ਵੈਦਰ ਦੇ ਵਿੱਚ ਰਹਿਣਾ ਚਾਹੁੰਦੇ ਨੇ ਔਰ ਜਿਹੜੇ ਬੱਚੇ ਇੱਕ ਬਜਟ 'ਚ ਵੀ ਰਹਿਣਾ ਚਾਹੁੰਦੇ ਆ ਔਰ ਜਿਨ੍ਹਾਂ ਬੱਚਿਆਂ ਦਾ ਬਹੁਤ ਅੱਛਾ ਬਜਟ ਆ, ਉਹ ਵੀ ਬੱਚੇ ਇੱਥੇ ਅਪਲਾਈ ਕਰ ਸਕਦੇ ਨੇ।
U S A ਇੱਕ ਐਵੇਂ ਦੀ ਕੰਟਰੀ ਹੈ ਕਿ ਜਿਹੜਾ ਬੱਚਾ ਉੱਥੇ ਅਪਲਾਈ ਕਰੂਗਾ ਔਰ ਜਾਊਗਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਕੈਨੇਡਾ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਚੀਜ਼ ਹੈ, ਸਿਨੈਰੀਓ ਆ, ਆਸਟ੍ਰੇਲੀਆ ਇੱਕ ਅਲੱਗ ਤਰ੍ਹਾਂ ਦਾ ਸਿਨੈਰੀਓ ਆ। ਜਿਹੜਾ U S A ਆ, ਉਹਦੇ ਵਿੱਚ ਬੱਚਾ ਸਿਰਫ ਇਸ ਚੀਜ਼ ਤੋਂ ਡਰਦਾ ਹੈ ਕਿ ਮੈਨੂੰ ਇੰਟਰਵਿਊ ਜਿਹੜੀ ਉਹ ਫੇਸ ਕਰਨੀ ਪਊਗੀ ਐਮਬੈਸੀ ਦੇ ਵਿੱਚ, ਬਟ ਬਹੁਤ ਵੱਡਾ ਜਿਹੜਾ ਇਹ ਕੋਈ ਪ੍ਰੋਜੈਕਟ ਨਹੀਂ ਹੈ ਜਿਹੜਾ ਤੁਹਾਨੂੰ ਫੇਸ ਨਹੀਂ ਹੋਊਗਾ। ਉਹ ਸਾਡੀ ਕੰਪਨੀ ਵੱਲੋਂ ਫ੍ਰੀ ਆਫ ਕਾਸਟ ਜਿਹੜੀ ਇੰਟਰਵਿਊ ਆ, ਤੁਹਾਡੀ ਪ੍ਰੈਪਰੇਸ਼ਨ ਕਰਾਈ ਜਾਊਗੀ, ਤੁਹਾਨੂੰ ਦੱਸਿਆ ਜਾਊਗਾ, ਬੇਸਿਕ ਕੁਐਸਚਨ ਹੀ ਤੁਹਾਡੇ ਕੋਲੋਂ ਪੁੱਛੇ ਜਾਣਗੇ ਉੱਥੇ। ਉਹਦੇ ਵਿੱਚ ਬਹੁਤ ਜ਼ਿਆਦਾ ਬੱਚੇ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਲੈਂਗੁਏਜ ਬੱਚਾ ਆਪਣੀ ਸਿਲੈਕਟ ਕਰ ਸਕਦਾ ਹੈ, ਹਿੰਦੀ, ਇੰਗਲਿਸ਼, ਪੰਜਾਬੀ, ਤਿੰਨੋਂ ਲੈਂਗੁਏਜ ਦੇ ਵਿੱਚ ਆਪਣੀ ਇੰਟਰਵਿਊ ਜਿਹੜੀ ਉਹ ਬੱਚਾ ਦੇ ਸਕਦਾ ਹੈ।
ਹੂੰ ਬਿਲਕੁਲ, ਆਪਾਂ usa ਦੀ ਗੱਲ ਕਰ ਰਹੇ ਹਾਂ ਮੈਮ। usa ਨੂੰ ਕਈ ਸਟੂਡੈਂਟ ਦੇ ਨਾ ਸਾਨੂੰ ਇਸ ਤਰ੍ਹਾਂ ਦੀਆਂ ਮੈਸੇਜ ਆਉਂਦੇ ਆ ਕਿ ਆਈ ਅਪਲਾਈ ਕੀਤਾ ਹੋਇਆ ਪਰ ਆਈ ਟਵੰਟੀ ਨਹੀਂ ਆ ਰਹੀ। ਐਕਚੁਅਲ ਟਾਈਮ ਹੈ ਜਿਹੜਾ ਕਿੰਨਾ ਲੱਗਦਾ? ਮੰਨ ਲਓ ਟਵੰਟੀ ਡੇਜ਼, ਮਹੀਨਾ, ਦੋ ਮਹੀਨੇ। ਕਈ ਬੱਚੇ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਹਨਾਂ ਨੂੰ ਤਿੰਨ ਤਿੰਨ ਮਹੀਨੇ ਹੋ ਗਏ ਆਈ ਟਵੰਟੀ ਅਪਲਾਈ ਕੀਤੇ ਨੂੰ, ਪਰ ਹਜੇ ਤੱਕ ਉਹਨਾਂ ਦੀ ਆਈ ਟਵੰਟੀ ਨਹੀਂ ਆਈ। ਉਸ ਤੋਂ ਬਾਅਦ ਪ੍ਰੋਸੈਸਿੰਗ ਜਿਹੜਾ ਹੋਊਗੀ, ਪਤਾ ਨਹੀਂ ਕਿੰਨਾ ਟਾਈਮ ਲੱਗ ਜਾਊਗਾ। ਟੋਟਲ ਟਾਈਮਿੰਗ ਦੀ ਆਪਾਂ ਕਰਦੇ ਹਾਂ, ਕਿੰਨਾ ਟਾਈਮ ਲੱਗ ਜਾਂਦਾ ਪ੍ਰੋਸੈਸਿੰਗ ਟਾਈਮ?
ਦੇਖੋ ਪਲਵਿੰਦਰ ਜੀ, ਇੱਥੇ ਨਾ ਸਭ ਤੋਂ ਜਿਹੜਾ ਜ਼ਰੂਰੀ ਚੀਜ਼ ਸਮਝਣ ਦੀ ਜ਼ਰੂਰਤ ਹੈ, ਜਿਹੜੀ ਆਈ ਟਵੰਟੀ ਕਿਉਂ ਨਹੀਂ ਆਉਂਦੀ, ਜਦੋਂ ਅਸੀਂ ਆਪਣੀ ਐਪਲੀਕੇਸ਼ਨ ਫੀਸ ਪੇ ਕਰ ਦਿੰਨੇ ਆ, ਸੈਵੀ ਫੀਸ ਹੁੰਦੀ ਆ, ਉਹ ਪੇ ਕਰ ਦਿੰਨੇ ਆ, ਉਸ ਤੋਂ ਬਾਅਦ ਜਿਹੜੀ ਤੁਸੀਂ ਆਪਣੀ ਬੈਂਕਿੰਗ ਦਿੰਨੇ ਆ, ਬੈਂਕਿੰਗ ਦੇ ਨਾਲ ਨਾ ਆਪਣੀਆਂ ਕਲੈਰੀਫਿਕੇਸ਼ਨਸ ਕਈ ਵਾਰ ਬੱਚਾ ਸਕਿਪ ਕਰ ਜਾਂਦਾ ਕਿ ਉਹ ਉਹਦੇ ਕਈ ਵਾਰ ਉਹਦੇ ਜਿਹੜਾ ਕੰਸਲਟੈਂਟ ਹੈ ਉਹ ਨਹੀਂ ਦੇ ਪਾ ਰਿਹਾ ਹੁੰਦਾ ਜਾਂ ਬੱਚੇ ਵੱਲੋਂ ਹੀ ਨਹੀਂ ਦਿੱਤੀਆਂ ਜਾਂਦੀਆਂ, ਉਹਨੂੰ ਲੱਗਦਾ ਕੀ ਜ਼ਰੂਰਤ ਹੈ। ਉਹ ਬਹੁਤ ਜ਼ਰੂਰੀ ਆ। ਇੱਕ ਜੇ ਕੋਰਸ ਸਿਲੈਕਸ਼ਨ ਗਲਤ ਕੀਤੀ ਹੋਵੇ ਨਾ, ਕਈ ਵਾਰ ਬੱਚੇ ਦੀ ਆਈ ਟਵੰਟੀ ਉੱਥੇ ਵੀ ਰੁਕ ਜਾਂਦੀ ਹੈ ਕਿ ਉਹਦੀ ਸਟੱਡੀ ਨਾ ਕਿਤੇ ਵੀ ਰੈਲੇਵੈਂਟ ਨਹੀਂ ਆ। ਇਹ ਕੈਨੇਡਾ ਜਾਂ ਆਸਟ੍ਰੇਲੀਆ ਦੇ ਕਾਲਜਸ ਵਾਂਗੂ ਨਹੀਂ ਆ ਕਿ ਬੱਚੇ ਨੇ ਆਫਰ ਲੈਟਰ ਅਪਲਾਈ ਕਰਤੀ ਤੇ ਬੱਚੇ ਨੂੰ ਆਫਰ ਲੈਟਰ ਗ੍ਰਾਂਟ ਕਰ ਦਿੱਤੀ ਜਾਊਗੀ। ਉਹਦੇ ਵਿੱਚ ਬੱਚੇ ਦਾ ਇੰਟਰਸਟ ਵੀ ਦੇਖਿਆ ਜਾਂਦਾ, ਉਹਦੀ ਪਰਸੈਂਟੇਜ ਵੀ ਦੇਖੀ ਜਾਂਦੀ ਹੈ ਕਿ ਬੱਚਾ ਇਹਦੇ ਵਿੱਚ ਕਿਉਂ ਐਡਮਿਸ਼ਨ ਲੈ ਰਿਹਾ ਇਸ ਕੋਰਸ ਦੇ ਵਿੱਚ, ਡਿਪਲੋਮਾ ਦੇ ਵਿੱਚ। ਮਾਸਟਰ ਵਾਲੇ ਬੱਚਿਆਂ ਦੀ ਅਲੱਗ ਗੱਲ ਹੈ, ਜਿਹੜੇ ਆਫਟਰ ਗ੍ਰੈਜੂਏਸ਼ਨ ਅਪਲਾਈ ਕਰ ਰਹੇ ਆ ਉਹਨਾਂ ਦੀ ਇਹਦੇ ਵਿੱਚ ਆਪਾਂ ਗੱਲ ਨਹੀਂ ਕਰ ਰਹੇ। ਆਪਾਂ ਸਿਰਫ ਆਫਟਰ ਪਲੱਸ ਟੂ ਜਿਹੜੇ ਬੱਚਿਆਂ ਦੀ ਆਈ ਟਵੰਟੀ ਰੁਕੀਆਂ ਉਹਨਾਂ ਦੀ ਗੱਲ ਕਰ ਰਹੇ ਹਾਂ। ਉਹ ਬੱਚਿਆਂ ਦੀਆਂ ਇਹਨਾਂ ਰੀਜ਼ਨਸ ਕਰਕੇ ਆਈ ਟਵੰਟੀ ਰੁਕ ਸਕਦੀ ਆ, ਬਟ ਸਾਡੇ ਵੱਲੋਂ ਚਾਲੀ ਡੇਜ਼ ਜਿਹੜੇ ਆ ਉਹ ਟੋਟਲੀ ਲੈ ਜਾਂਦੇ ਆ, ਵਰਕਿੰਗ ਚਾਲੀ ਡੇਜ਼, ਉਹਦੇ ਵਿੱਚ ਬੱਚਿਆਂ ਦੀ ਆਈ ਟਵੰਟੀ ਜਿਹੜੀ ਆ ਉਹ ਕਲੀਅਰ ਹੋ ਜਾਂਦੀ ਆ। ਔਰ ਕਈ ਵਾਰ ਕਾਲਜ ਜਿਹੜੀ ਚੁਆਇਸ ਹੈ, ਕਈ ਵਾਰ ਕਾਲਜ ਦਾ ਪ੍ਰੋਸੈਸ ਵੀ ਸਲੋ ਹੁੰਦਾ ਹੈ। ਉਧਰ ਵਾਲੇ ਜਿਹੜੇ ਕਾਲਜਸ ਆ ਉਹ ਵੀ ਸਾਨੂੰ ਧਿਆਨ ਨਾਲ ਚੁਣਨੇ ਚਾਹੀਦੇ ਆ, ਕਿਉਂਕਿ ਜਿਹੜੇ ਬੱਚੇ ਮਾਸਟਰ ਲਈ ਅਪਲਾਈ ਕਰ ਰਹੇ ਆ ਉਹਨਾਂ ਦੇ ਪੈਂਤੀ ਡੇਜ਼ ਦੇ ਵਿੱਚ ਆਈ ਟਵੰਟੀ ਜਿਹੜੀਆਂ ਅਸੀਂ ਲੈ ਰਹੇ ਆ।
ਹੂੰ ਬਿਲਕੁਲ, ਜਿਵੇਂ ਮੈਮ ਨੇ ਕਿਹਾ ਕਿ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਸੀਂ ਪੂਰਾ ਪ੍ਰੋਸੈਸ ਕਰਾ ਸਕਦੇ ਹੋ। ਮੈਮ, ਨਾਲ ਦੀ ਨਾਲ ਜਿਹੜੇ ਰਿਫਿਊਜ਼ਲ ਵਾਲੇ ਸਟੂਡੈਂਟ ਨੇ, ਖਾਸ ਤੌਰ ਤੇ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਸਟੂਡੈਂਟ ਦੀ ਰਿਫਿਊਜ਼ਲ ਆ ਜਾਂਦੀ ਹੈ, ਉਹ ਕੀ usa ਦੇ ਵਿੱਚ ਅਪਲਾਈ ਕਰ ਸਕਦੇ ਆ ਦੁਬਾਰੇ?
ਬਿਲਕੁਲ ਪਲਵਿੰਦਰ ਜੀ, usa ਕਹਿੰਦਾ ਹੈ ਚੌਵੀ ਆਵਰਸ 'ਚ ਤੁਸੀਂ ਦੁਬਾਰਾ ਅਪਲਾਈ ਕਰ ਸਕਦੇ ਹੋ। ਤੁਹਾਨੂੰ ਜੋ ਵੀ ਉਹਨਾਂ ਨੇ ਰੀਜ਼ਨ ਹੈ, ਜੋ ਵੀ ਕਾਰਨ ਹੈ usa ਵਿੱਚ ਤੁਹਾਨੂੰ ਰਿਜੈਕਟ ਕਰਨ ਦੇ, ਉਹ ਕਲੀਅਰ ਕਰਕੇ ਤੁਸੀਂ ਨਾਲ ਦੀ ਨਾਲ usa apply ਕਰ ਸਕਦੇ ਹੋ। ਜੇ ਤੁਸੀਂ ਅਦਰ ਕੰਟਰੀ ਤੋਂ ਵੀ ਰਿਫਿਊਜ਼ ਹੋ, ਤਾਂ ਵੀ ਤੁਸੀਂ usa apply ਕਰ ਸਕਦੇ ਹੋ।
ਤੇ ਇਹ ਆਪਾਂ ਗੱਲ ਕੀਤੀ ਹੈ usa the. usa ਜਾਣ ਵਾਲੇ ਸਟੂਡੈਂਟ ਨੂੰ ਦੇਰ ਕਰਨ ਦੀ ਲੋੜ ਨਹੀਂ। ਜੇ ਤੁਸੀਂ ਇੰਟਰਵਿਊ ਤੋਂ ਘਬਰਾ ਰਹੇ ਹੋ ਤਾਂ ਤੁਹਾਨੂੰ ਇੰਟਰਵਿਊ ਦੀ ਪੂਰੀ ਤਿਆਰੀ ਹੈ ਜਿਹੜੀ ਕ੍ਰੀਏਟਿਵ ਫਿਊਚਰ ਵੱਲੋਂ ਕਰਵਾਈ ਜਾਊਗੀ। ਔਰ ਨਾਲ ਦੀ ਨਾਲ ਆਈ ਟਵੰਟੀ ਨੂੰ ਲੈ ਕੇ ਕਈ ਸਟੂਡੈਂਟ ਡਰਦੇ ਆ, ਬਹੁਤ ਟਾਈਮ ਲੱਗਦਾ ਹੈ, ਪ੍ਰੋਸੈਸਿੰਗ ਟਾਈਮ ਬਹੁਤ ਲੰਬਾ ਹੈ, ਉਹ ਵੀ ਮੈਮ ਨੇ ਕਲੀਅਰ ਕਰਤਾ ਕਿਸ ਤਰ੍ਹਾਂ ਦੇ ਨਾਲ ਤੁਸੀਂ ਬਹੁਤ ਫਾਸਟ ਪ੍ਰੋਸੈਸ ਦੇ ਨਾਲ ਜਿਹੜਾ usa study visa ਆਪਣਾ ਅਪਲਾਈ ਕਰ ਸਕਦੇ ਹੋ। ਇੰਟਰਵਿਊ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਜਿਵੇਂ ਮੈਮ ਨੇ ਕਿਹਾ ਕਿ ਤੁਸੀਂ ਹਿੰਦੀ ਜਾਂ ਪੰਜਾਬੀ ਦੇ ਵਿੱਚ ਵੀ ਜਿਹੜਾ ਇੰਟਰਵਿਊ ਨੇ, ਖਾਸ ਤੌਰ ਤੇ ਟੂਰਿਸਟ ਵਾਲੇ, ਉਹ ਦੇ ਸਕਦੇ ਆ। ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।